ਦੋਸਤੋ, ਜਿਹੜੀ ਅੱਜ ਮੈਂ ਕਹਾਣੀ ਤੁਹਾਡੇ ਲਈ ਲੈ ਕੇ ਆਈ ਹਾਂ, ਇਹ ਇੱਕ ਗੁਰੂ ਤੇ ਚੇਲੇ ਦੀ ਕਹਾਣੀ ਆ। ਇੱਕ ਦਿਨ ਚੇਲੇ ਨੇ ਆਪਣੇ ਗੁਰੂ ਨੂੰ ਪੁੱਛਿਆ ਵੀ ਗੁਰੂ ਜੀ, ਮੈਨੂੰ ਦੱਸੋ ਕਿ ਤੁਹਾਡੇ ਗੁਰੂ ਕੌਣ ਨੇ? ਤੁਸੀਂ ਇੰਨੀਆਂ ਚੰਗੀਆਂ ਚੰਗੀਆਂ ਗੱਲਾਂ ਕਿਸ ਤੋਂ ਸਿੱਖੀਆਂ ਨੇ? ਗੁਰੂ ਜੀ ਮੁਸਕਰਾਏ ਤੇ ਆਪਣੇ ਚੇਲੇ ਨੂੰ ਕਹਿਣ ਲੱਗੇ, ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੇ ਗੁਰੂ ਹੋਏ ਨੇ ਜਿਨ੍ਹਾਂ ਤੋਂ ਮੈਂ ਵੱਖ-ਵੱਖ ਗੱਲਾਂ ਸਿੱਖੀਆਂ ਨੇ, ਪਰ ਤਿੰਨ ਗੁਰੂ ਅਜਿਹੇ ਨੇ ਜੋ ਮੇਰੀ ਜ਼ਿੰਦਗੀ ਵਿੱਚ ਬਹੁਤ ਖਾਸ ਨੇ। ਚੇਲੇ ਨੇ ਪੁੱਛਿਆ, ਗੁਰੂ ਜੀ, ਉਹ ਕਿਹੜੇ ਤਿੰਨ ਗੁਰੂ ਨੇ? ਉਹਨਾਂ ਦੇ ਨਾਮ ਦੱਸੋ। ਗੁਰੂ ਨੇ ਕਿਹਾ, ਮੇਰੇ ਉਹ ਤਿੰਨ ਗੁਰੂਆਂ ਵਿੱਚ ਇੱਕ ਸੀ ਦਸ ਸਾਲ ਦਾ ਮੁੰਡਾ, ਦੂਜਾ ਏ ਇੱਕ ਕੁੱਤਾ ਤੇ ਤੀਜਾ ਇੱਕ ਚੋਰ ਆ। ਚੇਲਾ ਇਹ ਸੁਣ ਕੇ ਹੈਰਾਨ ਹੋ ਗਿਆ। ਬੜੀ ਹੈਰਾਨੀ ਨਾਲ ਆਪਣੇ ਗੁਰੂ ਨੂੰ ਕਹਿਣ ਲੱਗਾ, ਇਹ ਤੁਹਾਡੇ ਗੁਰੂ ਨੇ? ਉਹ ਕਿਵੇਂ? ਗੁਰੂ ਨੇ ਦੱਸਿਆ, ਜਦੋਂ ਮੈਂ ਨਵਾਂ-ਨਵਾਂ ਗਿਆਨ ਸਿੱਖਿਆ ਸੀ ਤੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਗਿਆਨ ਹੋ ਗਿਆ ਸੀ, ਤਾਂ ਮੈਂ ਹਰ ਕਿਸੇ ਨੂੰ ਗਿਆਨ ਦੇਣ ਦੀ ਕੋਸ਼ਿਸ਼ ਕਰਦਾ ਸੀ। ਇੱਕ ਵਾਰ ਮੈਂ ਸ਼ਾਮ ਦੇ ਸਮੇਂ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਮੈਂ ਇੱਕ ਦਸ ਕੁ ਸਾਲ ਦੇ ਮੁੰਡੇ ਨੂੰ ਦੇਖਿਆ ਜੋ ਆਪਣੇ ਹੱਥ ਵਿੱਚ ਇੱਕ ਜਲੀ ਹੋਈ ਮੋਮਬੱਤੀ ਲੈ ਕੇ ਜਾ ਰਿਹਾ ਸੀ। ਮੈਂ ਉਸ ਨੂੰ ਆਵਾਜ਼ ਦਿੱਤੀ ਤੇ ਆਪਣੇ ਵੱਲ ਬੁਲਾਇਆ। ਮੈਂ ਉਸ ਮੁੰਡੇ ਨੂੰ ਪੁੱਛਿਆ, ਬੱਚੇ ਦੱਸੋ, ਜਦੋਂ ਤੁਸੀਂ ਇਹ ਮੋਮਬੱਤੀ ਜਲਾਈ ਸੀ ਤਾਂ ਇਹ ਪ੍ਰਕਾਸ਼, ਇਹ ਰੋਸ਼ਨੀ, ਇਹ ਉਜਾਲਾ ਇਸ ਮੋਮਬੱਤੀ ਵਿੱਚੋਂ ਕਿੱਥੋਂ ਆਇਆ? ਮੁੰਡਾ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਉਸਨੇ ਇੱਕ ਫੂਕ ਮਾਰ ਕੇ ਮੋਮਬੱਤੀ ਬੁਝਾ ਦਿੱਤੀ। ਉਸਨੇ ਮੈਨੂੰ ਪੁੱਛਿਆ, ਇਹ ਮੋਮਬੱਤੀ ਹੁਣੇ ਜਲ ਰਹੀ ਸੀ, ਜਦੋਂ ਮੈਂ ਇਸ ਤੇ ਫੂਕ ਮਾਰੀ ਤਾਂ ਇਹ ਬੁਝ ਗਈ। ਹੁਣ ਤੁਸੀਂ ਮੈਨੂੰ ਦੱਸੋ ਕਿ ਉਹ ਪ੍ਰਕਾਸ਼, ਉਹ ਉਜਾਲਾ, ਉਹ ਰੋਸ਼ਨੀ ਕਿੱਥੇ ਗਈ? ਗੁਰੂ ਨੇ ਚੇਲੇ ਨੂੰ ਕਿਹਾ, ਮੈਂ ਉਸ ਮੁੰਡੇ ਦੇ ਸਵਾਲ ਦਾ ਜਵਾਬ ਨਹੀਂ ਦੇ ਸਕਿਆ। ਉਸ ਮੁੰਡੇ ਨੇ ਮੇਰੇ ਸਵਾਲ ਦੇ ਅੰਦਾਜ਼ ਵਿੱਚ ਹੀ ਮੈਨੂੰ ਜਵਾਬ ਦੇ ਦਿੱਤਾ ਸੀ। ਉਸ ਦਿਨ ਮੈਂ ਸਿੱਖਿਆ ਕਿ ਜੋ ਤੁਹਾਡੇ ਕੋਲ ਆ ਉਸ ਦਾ ਜ਼ਿਆਦਾ ਦਿਖਾਵਾ ਨਾ ਕਰੋ ਤੇ ਉਸ ਤੇ ਇੰਨਾ ਇਤਰਾਓ ਵੀ ਨਾ ਵੀ ਜਦੋਂ ਜਿੱਥੇ ਜਿਸ ਦੀ ਲੋੜ ਹੋਵੇ ਤਦੋਂ ਹੀ ਆਪਣੇ ਅੰਦਰ ਦੀ ਖਾਸੀਅਤ ਨੂੰ ਬਾਹਰ ਲੈ ਕੇ ਆਓ। ਕੁਝ ਦਿਨ ਬੀਤਣ ਤੋਂ ਬਾਅਦ ਮੈਂ ਇੱਕ ਤਲਾਅ ਦੇ ਕੰਢੇ ਤੋਂ ਲੰਘ ਰਿਹਾ ਸੀ ਤਾਂ ਮੈਂ ਇੱਕ ਕੁੱਤੇ ਨੂੰ ਦੇਖਿਆ ਜਿਸ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ। ਪਰ ਜਿਵੇਂ ਹੀ ਉਹ ਕੁੱਤਾ ਤਲਾਅ ਦੇ ਨੇੜੇ ਜਾਂਦਾ ਏ, ਉਹ ਤਲਾਅ ਵਿੱਚ ਆਪਣੀ ਪਰਛਾਈ ਦੇਖ ਕੇ ਡਰ ਜਾਂਦਾ ਤੇ ਆਪਣੇ ਕਦਮ ਪਿੱਛੇ ਖਿੱਚ ਲੈਂਦਾ। ਚਾਰ ਪੰਜ ਵਾਰ ਅਜਿਹਾ ਕਰਨ ਤੋਂ ਬਾਅਦ ਉਸ ਕੁੱਤੇ ਦੀ ਪਿਆਸ ਹੋਰ ਵੱਧ ਗਈ ਤੇ ਉਸਨੇ ਪਿੱਛੇ ਜਾ ਕੇ ਤਲਾਬ ਵਿੱਚ ਇੱਕ ਲੰਬੀ ਛਾਲ ਮਾਰ ਦਿੱਤੀ ਤੇ ਫਿਰ ਪੇਟ ਭਰ ਕੇ ਪਾਣੀ ਪੀਤਾ। ਉਸ ਨੂੰ ਦੇਖ ਕੇ ਮੈਨੂੰ ਇਹ ਸਿੱਖਿਆ ਮਿਲੀ ਕਿ ਜ਼ਿੰਦਗੀ ਵਿੱਚ ਡਰ ਆਵੇਗਾ ਤੇ ਸਾਨੂੰ ਡਰ ਲੱਗੇਗਾ, ਪਰ ਜੇ ਅਸੀਂ ਡਰ ਗਏ ਤਾਂ ਇਸ ਦੁਨੀਆ ਵਿੱਚ ਅਸੀਂ ਕਦੇ ਵੀ ਸਰਵਾਈਵ ਨਹੀਂ ਕਰ ਸਕਾਂਗੇ। ਇਸ ਲਈ ਸਾਡੇ ਦਿਲ ਵਿੱਚ ਚਾਹੇ ਜੋ ਵੀ ਡਰ ਹੋਵੇ, ਇੱਕ ਲੰਬੀ ਛਾਲ ਮਾਰ ਕੇ ਉਸ ਡਰ ਵਿੱਚ ਸਮਾ ਜਾਓ ਤੇ ਉਸ ਡਰ ਨੂੰ ਹਮੇਸ਼ਾ ਲਈ ਖਤਮ ਕਰ ਦਿਓ।
ਐਸੇ ਤਰ੍ਹਾਂ ਇੱਕ ਵਾਰ ਮੈਂ ਰਾਤ ਨੂੰ ਕਿਸੇ ਪਿੰਡ ਵਿੱਚ ਜਾ ਰਿਹਾ ਸੀ ਤਾਂ ਮੈਨੂੰ ਹਨੇਰੇ ਵਿੱਚ ਇੱਕ ਮਜ਼ਦੂਰ ਦਿਖਾਈ ਦਿੱਤਾ ਜੋ ਇੱਕ ਕੰਧ ਤੋੜ ਰਿਹਾ ਸੀ। ਮੈਂ ਉਸ ਮਜ਼ਦੂਰ ਤੋਂ ਰਾਹ ਪੁੱਛਿਆ ਤੇ ਉਸ ਨੂੰ ਕਿਹਾ ਵੀ ਤੁਸੀਂ ਰਾਤ ਨੂੰ ਮਜ਼ਦੂਰੀ ਕਿਉਂ ਕਰ ਰਹੇ ਹੋ? ਉਸਨੇ ਕਿਹਾ, ਮੈਂ ਮਜ਼ਦੂਰ ਨਹੀਂ ਹਾਂ, ਸਗੋਂ ਮੈਂ ਇੱਕ ਚੋਰ ਹਾਂ ਤੇ ਮੈਂ ਇਹ ਕੰਧ ਤੋੜ ਕੇ ਇਸ ਘਰ ਵਿੱਚ ਚੋਰੀ ਕਰਨ ਜਾ ਰਿਹਾ। ਮੈਂ ਉਸ ਨੂੰ ਕਿਹਾ, ਚੋਰੀ ਕਰਨਾ ਗਲਤ ਗੱਲ ਆ। ਤਾਂ ਉਹ ਚੋਰ ਮੈਨੂੰ ਦੇਖ ਕੇ ਮੁਸਕਰਾਉਣ ਲੱਗਾ ਤੇ ਮੈਨੂੰ ਮੇਰਾ ਰਾਹ ਦੱਸ ਦਿੱਤਾ। ਤਦ ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ ਤੇ ਉਹ ਚੋਰ ਮੈਨੂੰ ਆਪਣੇ ਘਰ ਲੈ ਗਿਆ। ਤਿੰਨ ਚਾਰ ਦਿਨ ਉਸ ਚੋਰ ਨੇ ਮੇਰੀ ਬਹੁਤ ਸੇਵਾ ਕੀਤੀ। ਹਰ ਰਾਤ ਉਹ ਮੇਰੇ ਸਾਹਮਣੇ ਚੋਰੀ ਕਰਨ ਲਈ ਨਿਕਲਦਾ, ਪਰ ਖਾਲੀ ਹੱਥ ਹੀ ਵਾਪਸ ਆਉਂਦਾ। ਪਰ ਹਰ ਵਾਰ ਉਹ ਕਹਿੰਦਾ, ਕੱਲ੍ਹ ਮੈਂ ਜ਼ਰੂਰ ਚੋਰੀ ਕਰਾਂਗਾ ਤੇ ਵੱਡਾ ਹੱਥ ਮਾਰਾਂਗਾ। ਫਿਰ ਇੱਕ ਦਿਨ ਸੱਚਮੁੱਚ ਉਹ ਇੱਕ ਵੱਡੀ ਚੋਰੀ ਕਰਕੇ ਵਾਪਸ ਆਇਆ ਤੇ ਉਸਨੇ ਮੈਨੂੰ ਦੱਸਿਆ, ਪਤਾ ਨਹੀਂ ਕਿਉਂ, ਪਰ ਉਸ ਵਕਤ ਮੈਨੂੰ ਵੀ ਖੁਸ਼ੀ ਹੋ ਰਹੀ ਸੀ ਕਿ ਅੱਜ ਉਸ ਚੋਰ ਨੇ ਚੋਰੀ ਕਰ ਲਈ। ਉਸ ਚੋਰ ਤੋਂ ਮੈਨੂੰ ਇਹ ਸਿੱਖਿਆ ਮਿਲੀ ਕਿ ਹਾਰ ਨਹੀਂ ਮੰਨਣੀ ਚਾਹੀਦੀ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਪਰ ਮੈਂ ਉਸ ਚੋਰ ਨੂੰ ਕਿਹਾ, ਚੋਰੀ ਕਰਨਾ ਗਲਤ ਗੱਲ ਆ। ਜਿਸ ਤਰ੍ਹਾਂ ਤੁਸੀਂ ਇੰਨੀ ਮਿਹਨਤ ਨਾਲ ਰਾਤ ਨੂੰ ਆਪਣੀ ਨੀਂਦ ਤੋਂ ਜਾਗ ਕੇ ਇਹ ਪੈਸੇ ਚੋਰੀ ਕਰਕੇ ਲਿਆਏ ਹੋ, ਉਸੇ ਤਰ੍ਹਾਂ ਉਸ ਇਨਸਾਨ ਨੇ ਇਹਨਾਂ ਪੈਸਿਆਂ ਨੂੰ ਕਮਾਉਣ ਲਈ ਮਿਹਨਤ ਕੀਤੀ ਹੋਵੇਗੀ। ਮੇਰੇ ਇਹ ਕਹਿਣ ਤੋਂ ਬਾਅਦ ਉਸ ਚੋਰ ਨੇ ਚੋਰੀ ਦਾ ਮਾਲ ਵਾਪਸ ਉਸ ਇਨਸਾਨ ਦੇ ਘਰ ਜਾ ਕੇ ਰੱਖ ਦਿੱਤਾ ਤੇ ਉਸ ਦਿਨ ਤੋਂ ਬਾਅਦ ਉਸ ਚੋਰ ਨੇ ਚੋਰੀ ਕਰਨੀ ਬੰਦ ਕਰ ਦਿੱਤੀ। ਚੇਲਾ ਗੁਰੂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦਾ ਜਾ ਰਿਹਾ ਸੀ। ਤਦ ਗੁਰੂ ਜੀ ਨੇ ਕਿਹਾ, ਇਹ ਸਨ ਮੇਰੀ ਜ਼ਿੰਦਗੀ ਦੇ ਤਿੰਨ ਗੁਰੂ ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਦੇ ਤਿੰਨ ਵੱਡੇ ਸਬਕ ਸਿਖਾਏ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਤੋਂ ਵੱਡਾ ਕੋਈ ਗੁਰੂ ਨਹੀਂ ਹੁੰਦਾ। ਜ਼ਿੰਦਗੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾਉਂਦੀ ਆ, ਬਸ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਹਰ ਦਿਨ ਸਾਡੇ ਆਲੇ ਦੁਆਲੇ ਦੀਆਂ ਚੀਜ਼ਾਂ ਸਾਨੂੰ ਕੁਝ ਨਾ ਕੁਝ ਨਵਾਂ ਤੇ ਚੰਗਾ ਸਿਖਾ ਜਾਂਦੀਆਂ ਨੇ। ਬਸ ਤੁਸੀਂ ਉਸ ਚੀਜ਼ ਨੂੰ ਦੇਖ ਸਕਦੇ ਹੋ ਜਾਂ ਨਹੀਂ, ਇਹ ਤੁਹਾਡੇ ਹੱਥ ਵਿੱਚ ਆ। ਜ਼ਿੰਦਗੀ ਸਾਡੀ ਸਭ ਤੋਂ ਵੱਡੀ ਗੁਰੂ ਆ। ਇਹ ਸਾਨੂੰ ਹਰ ਰੋਜ਼ ਨਵੀਆਂ ਗੱਲਾਂ ਸਿਖਾਉਂਦੀ, ਚਾਹੇ ਉਹ ਇੱਕ ਬੱਚੇ, ਜਾਨਵਰ ਜਾਂ ਚੋਰ ਤੋਂ ਹੀ ਕਿਉਂ ਨਾ ਸਿਖਾਵੇ। ਸਾਨੂੰ ਆਪਣੇ ਡਰ ਨੂੰ ਦੂਰ ਕਰਨ ਲਈ ਹਿੰਮਤ ਨਾਲ ਅੱਗੇ ਵਧਣਾ ਚਾਹੀਦਾ, ਨਾਕਾਮੀ ਦੇ ਬਾਵਜੂਦ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਤੇ ਨੈਤਿਕ ਫੈਸਲੇ ਲੈਣੇ ਚਾਹੀਦੇ ਨੇ। ਹਰ ਪਾਸੇ ਸਿੱਖਿਆ, ਬਸ ਸਾਨੂੰ ਉਸ ਦੇਖਣ ਦੀ ਲੋੜ ਆ, ਅਸੀਂ ਕਿਤਿਓਂ ਵੀ ਸਿੱਖ ਸਕਦੇ। ਦਸ ਸਾਲ ਦੇ ਮੁੰਡੇ ਤੋਂ ਗੁਰੂ ਨੇ ਸਿੱਖਿਆ ਕਿ ਗਿਆਨ ਦਾ ਵਿਖਾਵਾ ਨਹੀਂ ਕਰਨਾ ਚਾਹੀਦਾ, ਜਦੋਂ ਲੋੜ ਹੋਵੇ ਤਦੋਂ ਹੀ ਆਪਣੀ ਯੋਗਤਾ ਦਿਖਾਓ। ਕੁੱਤੇ ਦੀ ਉਦਾਹਰਨ ਤੋਂ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਵਿੱਚ ਡਰ ਆਉਣਾ ਸੁਭਾਵਿਕ ਆ, ਪਰ ਹਿੰਮਤ ਨਾਲ ਅੱਗੇ ਵੱਧ ਕੇ ਉਸ ਨੂੰ ਪਾਰ ਕਰਨਾ ਚਾਹੀਦਾ।
ਚੋਰ ਦੀ ਮਿਹਨਤ ਤੇ ਲਗਨ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸਫਲਤਾ ਦੇ ਬਾਵਜੂਦ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ। ਚੋਰ ਨੇ ਗੁਰੂ ਦੀ ਸਲਾਹ ਮੰਨ ਕੇ ਚੋਰੀ ਕਰਨੀ ਛੱਡ ਦਿੱਤੀ, ਜੋ ਸਿਖਾਉਂਦਾ ਕਿ ਸਹੀ ਰਾਹ ਚੁਣਨ ਨਾਲ ਜ਼ਿੰਦਗੀ ਬਿਹਤਰ ਹੋ ਸਕਦੀ। ਬੱਚਾ, ਜਾਨਵਰ ਜਾਂ ਚੋਰ, ਹਰ ਕੋਈ ਸਾਨੂੰ ਕੁਝ ਨਾ ਕੁਝ ਸਿਖਾ ਸਕਦਾ। ਜ਼ਿੰਦਗੀ ਦੇ ਹਰ ਪਲ ਵਿੱਚ ਸਿੱਖਣ ਦੀ ਸੰਭਾਵਨਾ ਹੁੰਦੀ। ਕਹਾਣੀ ਦਾ ਅੰਤ ਸਾਨੂੰ ਸਿਖਾਉਂਦਾ ਕਿ ਸਬਰ ਤੇ ਸ਼ੁਕਰ ਨਾਲ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ। ਇਹ ਸਿੱਖਿਆਵਾਂ ਸਾਨੂੰ ਖੁੱਲ੍ਹੇ ਦਿਮਾਗ ਨਾਲ ਜ਼ਿੰਦਗੀ ਜਿਉਣ ਤੇ ਹਰ ਅਨੁਭਵ ਤੋਂ ਸਿੱਖਣ ਲਈ ਪ੍ਰੇਰਿਤ ਕਰਦੀਆਂ ਨੇ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਸਾਨੂੰ comment ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਸ਼ੁਕਰੀਆ।